ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਇੱਕ ਬਹੁਤ ਹੀ ਟੇਸਟੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣੂਗੀ। ਆਪਾਂ ਬਣਾਵਾਂਗੇ ਪਾਲਕ ਤੇ corn ਬਣਾਵਾਂਗੇ, ਪਾਲਕ ਤੇ ਮੱਕੀ ਦੇ ਦਾਣਿਆਂ ਦੀ ਸਬਜ਼ੀ ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਹੈਲਦੀ ਹੁੰਦੀ ਆ, ਬਹੁਤ ਹੀ ਟੇਸਟੀ ਵੀ ਹੁੰਦੀ ਆ। ਤੇ ਜੇਕਰ ਤੁਹਾਡੇ ਬੱਚੇ ਜਿਹੜੇ ਆ ਇਸ ਤਰ੍ਹਾਂ ਪਾਲਕ ਨਹੀਂ ਖਾਂਦੇ ਤੇ ਜਾਂ ਮੱਕੀ ਦੇ ਦਾਣੇ ਇਸ ਤਰ੍ਹਾਂ ਨਹੀਂ ਖਾਂਦੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਸਕਦੇ ਆ ਬਣਾ ਕੇ। ਤੇ ਪਾਲਕ ਦੀ ਜਿਹੜੀ ਸਬਜ਼ੀ ਆ, ਇਹ ਬਹੁਤ ਵਧੀਆ ਬਣੂਗੀ। ਤੇ ਆਪਣੇ ਕੋਲ ਹੈਗੀ ਆ ਫਰੈਸ਼ ਫਰੈਸ਼ ਪਾਲਕ, ਤੇ ਆਪਾਂ ਆਪਣੀ ਬਗੀਚੀ ਚੋਂ, ਮਤਲਬ ਕਿ ਆਪਣੀ ਤੋੜੀ ਆ, ਆਪਣੇ ਘਰੇ ਲੱਗੀ ਸੀ। ਬਹੁਤ ਵਧੀਆ ਪਾਲਕ ਆ ਤੇ ਫਰੈਸ਼ ਆ, ਤੇ ਇਹਦੀਆਂ ਡੰਡੀਆਂ ਵੀ ਬਹੁਤ ਨਰਮ ਆ, ਇਹ ਵੀ ਆਪਾਂ ਵਿੱਚ ਹੀ ਪਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਤੇ ਆਪਾਂ ਸਾਫ਼ ਕੀਤੀ ਆ, ਵਧੀਆ ਸੋਹਣੇ ਸੋਹਣੇ ਪੱਤੇ ਲਏ ਆ ਆਪਾਂ, ਫਰੈਸ਼ ਜਿਹੀ ਪਾਲਕ ਆ। ਤੇ ਆਪਾਂ ਬਣਾਉਣੇ ਆ ਇਹਦੀ ਬਹੁਤ ਹੀ ਟੇਸਟੀ ਸਬਜ਼ੀ ਬਣੂਗੀ। ਤੇ ਬਣਾਉਣੇ ਆ ਆਪਾਂ ਇਹਦੀ ਸਬਜ਼ੀ ਹੁਣ। ਤੇ ਆਪਾਂ ਪਹਿਲਾਂ ਇਹਨੂੰ ਧੋ ਲੈਂਦੇ ਆ ਪਾਲਕ ਨੂੰ। ਤੇ ਪਾਲਕ ਨੂੰ ਆਪਾਂ ਹੁਣ ਜੀ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਜਿਹੜਾ ਧੋ ਲਿਆ ਆ। ਤੇ ਘਰ ਵਾਲੀ ਜਿਹੜੀ ਪਾਲਕ ਹੁੰਦੀ ਆ, ਉਹ ਇੰਨੀ ਗੰਦੀ ਨਹੀਂ ਹੁੰਦੀ, ਤੇ ਜਿੱਦਾਂ ਆਪਾਂ ਬਾਜ਼ਾਰੋਂ ਲਿਆਉਂਦੇ ਤਾਂ ਗੰਦੀ ਹੁੰਦੀ ਹੈ ਜ਼ਿਆਦਾ। ਤੇ ਫਿਰ ਵੀ ਆਪਾਂ ਇਹਨੂੰ ਤਿੰਨ ਚਾਰ ਪਾਣੀ ਧੋ ਲਿਆ, ਸਾਫ਼ ਕਰ ਲਿਆ। ਤੇ ਇਹਨੂੰ ਹੁਣ ਆਪਾਂ ਰਫਲੀ ਜਿਹਾ ਕੱਟ ਲਾਂਗੇ, ਕਿਉਂਕਿ ਆਪਾਂ ਇਹਨੂੰ ਕਰਨਾ ਹੈਗਾ ਆ, ਬੋਇਲ ਕਰਨਾ ਆ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ 'ਚ ਪਾ ਕੇ ਪਕਾਵਾਂਗੇ, ਪਹਿਲਾਂ ਬੋਇਲ ਕਰ ਲਾਂਗੇ। ਤੇ ਇਹਨੂੰ ਮੈਂ ਰਫਲੀ ਜਿਹਾ ਮੋਟਾ ਮੋਟਾ ਜਿਹਾ ਕੱਟ ਲੈਣੀ ਆ। ਜੇ ਤੁਸੀਂ ਥੋੜ੍ਹੀ ਬਰੀਕ ਕੱਟਣੀ, ਬਰੀਕ ਵੀ ਕੱਟ ਸਕਦੇ। ਆਪਾਂ ਮੋਟੀ ਜਿਹੀ ਕੱਟ ਕੇ ਤੇ ਇਹਨੂੰ ਆਪਾਂ ਪਾਣੀ 'ਚ ਬੋਇਲ ਕਰ ਲਾਂਗੇ। ਪਾਲਕ ਆਪਾਂ ਕੱਟ ਲਈ ਆ ਰਫਲੀ ਜਿਹੀ, ਤੇ ਹੁਣ ਆਪਾਂ ਇੱਕ ਪੈਨ ਲਵਾਂਗੇ ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਪੈਨ 'ਚ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, ਬਹੁਤ ਜ਼ਿਆਦਾ ਪਾਣੀ ਨਹੀਂ ਮੈਂ ਪਾਉਣਾ, ਕਿਉਂਕਿ ਪਾਲਕ ਵਿੱਚ ਵੀ ਪਾਣੀ ਆ। ਜਿਹੜਾ ਪਾਣੀ ਆ ਉਹ ਮੈਂ ਸਿੱਟਣਾ ਨਹੀਂ ਹੈਗਾ, ਪਾਲਕ ਵਿੱਚ ਹੀ ਰੱਖੂੰਗੀ। ਤੇ ਬਹੁਤ ਥੋੜ੍ਹਾ ਪਾਣੀ ਪਾਵਾਂਗੇ ਆਪਾਂ। ਤੇ ਇੰਨਾ ਕੁ ਪਾਣੀ ਮੈਂ ਪਾਇਆ, ਮਤਲਬ ਕਿ ਅੱਧਾ ਕੁ ਗਲਾਸ ਵੀ ਨਹੀਂ ਪਾਣੀ ਦਾ, ਅੱਧੇ ਤੋਂ ਵੀ ਬਹੁਤ ਥੋੜ੍ਹਾ ਆ। ਤੇ ਪਾਲਕ ਆਪਾਂ ਧੋਤੀ ਆ ਹੁਣੇ, ਤੇ ਇਹਦੇ ਵਿੱਚ ਵੀ ਪਾਣੀ ਆ ਤੇ ਪਾਲਕ ਨੇ ਵੀ ਆਪਣਾ ਪਾਣੀ ਜਿਹੜਾ ਛੱਡਣਾ ਆ। ਦੇਖ ਲਾਂਗੇ, ਜਿੰਨੇ ਵਿੱਚ ਉਬਲਦੀ ਹੋਈ ਤਾਂ ਉਬਾਲ ਲਾਂਗੇ, ਬਹੁਤ ਜ਼ਿਆਦਾ ਪਾਣੀ ਆਪਾਂ ਨਹੀਂ ਪਾਉਣਾ। ਪਾਲਕ ਨੂੰ ਹੁਣ ਆਪਾਂ ਗੈਸ ਦੇ ਉੱਤੇ ਬੋਇਲ ਹੋਣਾ ਰੱਖ ਦਿੱਤਾ ਆ। ਤੇ ਇਹਨੂੰ ਆਪਾਂ ਮਤਲਬ ਕਿ ਜਿੰਨਾ ਚਿਰ ਜਿਹੜੀ ਆਪਣੀ ਪਾਲਕ ਆ ਉਹ ਸੌਫਟ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਉਬਾਲਾਂਗੇ, ਜਾਂ ਜਦੋਂ ਤੱਕ ਜਿਹੜਾ ਆ ਆਪਣੀ ਪਾਲਕ ਜਿਹੜੀ ਆ ਨਰਮ ਹੋ ਜਾਊਗੀ, ਬਿਲਕੁਲ ਉਬਲ ਜਾਊਗੀ। 5-7 ਮਿੰਟ ਹੀ ਲੱਗਣੇ ਇਹਨੂੰ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਬਹੁਤ ਸੌਫਟ ਆ ਤੇ ਆਪਾਂ ਬਹੁਤ ਜ਼ਿਆਦਾ ਵੀ ਨਹੀਂ ਇਹਨੂੰ ਪਕਾਉਣਾ ਹੈਗਾ। ਤੇ ਥੋੜ੍ਹਾ ਜਿਹਾ ਆਪਾਂ ਬੋਇਲ ਕਰਾਂਗੇ, ਜਾਣੀ ਕਿ ਇਹਦਾ ਕੱਚਾਪਨ ਜਿਹਾ ਨਹੀਂ ਰਹੂਗਾ, ਇੰਨੀ ਕੁ ਆਪਾਂ ਇਹਨੂੰ ਉਬਾਲ ਲਾਂਗੇ। ਤੇ ਜਦ ਤੱਕ ਆਪਾਂ ਆਪਣਾ ਜਿਹੜਾ ਆ ਤੜਕਾ ਬਣਾ ਲਾਂਗੇ।
ਦੇਖੋ, ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ ਤੇ ਪਾਲਕ ਆਪਣਾ ਜਿਹੜਾ ਆ ਪੌਣਾ ਸਾਰਾ ਬੋਇਲ ਸੀਗਾ, ਇਹ ਫਰਾਈ ਪੈਨ ਸੀਗਾ। ਤੇ ਹੁਣ ਦੇਖੋ, ਪਾਣੀ ਜਿਹੜਾ ਆ ਬਿਲਕੁਲ ਇਹਦੇ ਪਾਲਕ ਦੇ ਉੱਪਰ ਆ ਗਿਆ, ਕਿੰਨਾ ਪਾਣੀ ਛੱਡ ਦਿੱਤਾ। ਇਸ ਕਰਕੇ ਪਾਲਕ ਦੇ ਵਿੱਚ ਜਿਹੜਾ ਪਾਣੀ ਜਦੋਂ ਬੋਇਲ ਕਰਨਾ, ਬਹੁਤ ਥੋੜ੍ਹਾ ਪਾਓ, ਕਿਉਂਕਿ ਆਪਾਂ ਪਾਲਕ ਦਾ ਜਿਹੜਾ ਪਾਣੀ ਆ ਉਹ ਸਿੱਟਣਾ ਨਹੀਂ ਹੈਗਾ। ਫਿਰ ਜੇ ਆਪਾਂ ਬੋਇਲ ਕਰਕੇ ਪਾਣੀ ਜਿਹੜਾ ਉਹਦਾ ਸਿੱਟ ਦਿੱਤਾ ਤਾਂ ਫਿਰ ਸਾਰਾ ਅਸਰ ਤਾਂ ਪਾਲਕ ਦਾ ਆਪਾਂ ਬਾਹਰ ਹੀ ਸਿੱਟ ਦੇਣਾ। ਇਸ ਕਰਕੇ ਆਪਾਂ ਜਿਹੜਾ ਆ ਇਹਦਾ ਪਾਣੀ ਵੀ ਆ ਉਹ ਵਿੱਚ ਹੀ ਯੂਜ਼ ਕਰਾਂਗੇ। ਤੇ ਇਹਨੂੰ ਹੁਣ ਆਪਾਂ ਇਸੇ ਤਰ੍ਹਾਂ ਪਕਾ ਲੈਂਦੇ ਆ ਤੇ ਇਹਦਾ ਪਾਣੀ ਵੀ ਥੋੜ੍ਹਾ ਜਿਹਾ ਜਿਹੜਾ ਆ ਉਹ ਘਟ ਜਾਊਗਾ। ਪਾਲਕ ਜਿਹੜੀ ਦੇਖੋ ਜੀ ਆਪਣੀ ਬਲਾਂਚ ਹੋ ਗਈ ਆ ਤੇ ਪਾਣੀ ਦੇਖੋ ਥੋੜ੍ਹਾ ਜਿਹਾ ਹੀ ਰਹਿ ਗਿਆ। ਤੇ ਹੁਣ ਆਪਾਂ ਜਿਹੜਾ ਆ ਗੈਸ ਨੂੰ ਬੰਦ ਕਰ ਦਿੰਦੇ ਤੇ ਇਹਨੂੰ ਠੰਡੀ ਕਰ ਲਵਾਂਗੇ, ਠੰਡੀ ਹੋਣੀ ਰੱਖ ਦਾਂਗੇ ਹੁਣ, ਫਿਰ ਆਪਾਂ ਇਹਨੂੰ ਪੀਸਾਂਗੇ। ਤੇ ਹੁਣ ਮੈਂ ਇੱਧਰ ਲੈ ਲਿਆ ਗ੍ਰਾਈਂਡਰ ਜਾਰ ਤੇ ਆਪਾਂ ਜਿਹੜੀ ਪਾਲਕ ਲਈ ਸੀਗੀ, ਇਹਨੂੰ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਤੇ ਵਿੱਚੇ ਪਾਣੀ ਮੈਂ ਦੇਖੋ ਬਹੁਤ ਥੋੜ੍ਹਾ ਜਿਹਾ ਪਾਣੀ ਆ ਤੇ ਇਹਨੂੰ ਆਪਾਂ ਵਿੱਚੇ ਪਾ ਕੇ ਤੇ ਗ੍ਰਾਈਂਡ ਕਰ ਲਾਂਗੇ। ਇਹਦੇ ਨਾਲ ਹੀ ਗ੍ਰਾਈਂਡ ਹੋ ਜਾਊਗਾ। ਇਹ ਪਾਣੀ ਜਿਹੜਾ ਆਪਾਂ ਵੇਸਟ ਨਹੀਂ ਕਰਾਂਗੇ। ਦੇਖੋ, ਆਪਣੀ ਪਾਲਕ ਜਿਹੜੀ ਆ ਠੰਡੀ ਹੋ ਗਈ ਆ ਤੇ ਇਹਨੂੰ ਹੁਣ ਮਤਲਬ ਹੱਥ ਨਾਲ ਵੀ ਪਾ ਸਕਦੇ ਆ, ਠੰਡੀ ਹੋ ਗਈ ਆ। ਤੇ ਜੇ ਆਪਾਂ ਗਰਮ ਗਰਮ ਪੀਸਾਂਗੇ ਤੇ ਫਿਰ ਗਰਮ ਨਹੀਂ ਪੀਸੀਦੀ ਗ੍ਰਾਈਂਡਰ ਜਾਰ ਦੇ ਵਿੱਚ, ਠੰਡੀ ਕਰਕੇ ਹੀ ਪੀਸਣੀ ਆ। ਤੇ ਹੁਣ ਮੈਂ ਇਹਦੇ ਵਿੱਚ ਇੱਕ ਬਰਫ਼ ਦਾ ਕਿਊਬ ਪਾ ਦੂੰਗੀ ਤਾਂ ਕਿ ਜਿਹੜੀ ਆਪਣੀ ਪਾਲਕ ਆ ਉਹ ਕਾਲੀ ਨਹੀਂ ਹੋਊਗੀ ਇਹਦੇ ਨਾਲ। ਤੇ ਇਹਨੂੰ ਆਪਾਂ ਪੀਸ ਲਾਂਗੇ। ਪਾਲਕ ਦੇਖੋ ਜੀ ਆਪਾਂ ਲਈ ਆ ਪੀਸ ਤੇ ਬਹੁਤ ਹੀ ਵਧੀਆ, ਦੇਖੋ ਕਿੰਨੀ ਵਧੀਆ ਹਰੀ ਇੱਕਦਮ ਪਿਊਰੀ ਬਣ ਗਈ ਇਹਦੀ। ਤੇ ਹੁਣ ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ, ਤੇ ਆਪਾਂ ਆਪਣਾ ਤੜਕਾ ਜਿਹੜਾ ਆ ਉਹ ਲੈਂਦੇ ਆ। ਤੜਕਾ ਲਾਉਣ ਲਈ ਮੈਂ ਪਿਆਜ਼ ਲਸਣ ਲਿਆ ਆ ਪਹਿਲਾਂ, ਤੇ ਇਹ ਆਪਾਂ ਜਿਹੜਾ ਆ ਬਰੀਕ ਬਰੀਕ ਕੱਟ ਲਿਆ ਮੈਂ, ਛੋਟਾ ਜਿਹਾ ਪੰਜ ਛੇ ਕਲੀਆਂ ਲਸਣ ਦੀਆਂ ਲਈਆਂ। ਤੇ ਮੈਂ ਜਿਹੜਾ ਮੋਟਾ ਵਾਲਾ ਲਸਣ ਆ ਉਹ ਲਿਆ ਆਪਾਂ, ਦੇਸੀ ਨਹੀਂ। ਤੇ ਇੱਕ ਪਿਆਜ਼ ਕੱਟ ਲਿਆ ਆ, ਜਿੰਨਾ ਕੁ ਆਪਣੇ ਕੋਲ ਪਿਊਰੀ ਆ, ਮਤਲਬ ਪਾਲਕ ਆ, ਉਸ ਹਿਸਾਬ ਨਾਲ ਆਪਣਾ ਤੜਕਾ ਲਾਵਾਂਗੇ। ਤੇ ਮੈਂ ਜਿਹੜਾ ਟਮਾਟਰ ਆ ਮੇਰੇ ਕੋਲ ਵੱਡਾ ਸਾਰਾ ਆ, ਮੈਂ ਥੋੜ੍ਹਾ ਪਾਉਂਗੀ ਕਿਉਂਕਿ ਪਾਲਕ ਵੀ ਖੱਟੀ ਹੁੰਦੀ ਆ। ਤੇ ਆਪਾਂ ਅਦਰਕ ਮਿਰਚਾਂ ਜਿਹੜੀਆਂ ਆ ਉਹ ਗ੍ਰਾਈਂਡ ਕਰਕੇ ਲਈਆਂ ਤੇ ਇਹਨਾਂ ਨੂੰ ਮੈਂ ਫਰੈਸ਼ ਫਰੈਸ਼ ਜਿਹੜਾ ਆ ਗ੍ਰਾਈਂਡਰ ਦੇ ਨਾਲ ਗ੍ਰਾਈਂਡ ਕਰ ਲਿਆ ਆ, ਚੋਪਰ ਦੇ ਨਾਲ ਬਰੀਕ ਜਾਣੀ ਕਿ ਕਰ ਲਈਆਂ ਆਪਾਂ। ਜਿੰਨਾ ਕੁ ਆਪਾਂ ਨੂੰ ਚਾਹੀਦਾ ਉਸ ਹਿਸਾਬ ਨਾਲ ਆਪਾਂ ਜਿਹੜੇ ਆਪਣੇ ਮਸਾਲੇ ਪਾਵਾਂਗੇ। ਤੇ ਮੈਂ ਲਏ ਜੀ ਕੌਰਨ, ਫਰੋਜ਼ਨ ਕੌਰਨ ਲਏ ਆ, ਮੱਕੀ ਦੇ ਦਾਣੇ ਜਿਹੜੇ ਹੁੰਦੇ ਆ। ਜੇ ਤੁਹਾਡੇ ਕੋਲ ਫਰੈਸ਼ ਆ, ਜਿੱਦਾਂ ਮੱਕੀ ਦੀ ਛੱਲੀ ਆ, ਤੁਸੀਂ ਉਹਨੂੰ ਵੀ ਘੇਰ ਕੇ ਤੇ ਬੋਇਲ ਕਰਕੇ ਫੇਰ ਤੁਸੀਂ ਲੈ ਲਓ। ਤੇ ਆਪਾਂ ਇਹ ਜਿਹੜੇ ਫਰੋਜ਼ਨ ਆ ਇਹਨਾਂ ਨੂੰ ਬੋਇਲ ਨਹੀਂ ਕਰਨਾ ਪੈਂਦਾ, ਇਹ ਐਦਾਂ ਹੀ ਵਿੱਚੇ ਆਪਾਂ ਪਾਵਾਂਗੇ। ਤੇ ਇਹਨਾਂ ਨੂੰ ਆਪਾਂ ਧੋ ਕੇ ਰੱਖ ਲਿਆ।
ਤੇ ਹੁਣ ਆਪਾਂ ਲਾਉਣੇ ਜੀ ਤੜਕਾ। ਤੜਕਾ ਲਾਉਣ ਲਈ ਮੈਂ ਲੈ ਲਿਆ ਜੀ ਪੈਨ ਲੈ ਲਿਆ, ਤੁਸੀਂ ਕੋਈ ਵੀ ਪੈਨ ਲੈ ਸਕਦੇ ਆ, ਕੜਾਈ ਕੁਛ ਵੀ। ਤੇ ਆਪਾਂ ਸਰੋਂ ਦਾ ਤੇਲ ਪਾਵਾਂਗੇ, ਤੁਸੀਂ ਘੇ 'ਚ ਵੀ ਬਣਾ ਸਕਦੇ ਆ, ਤੇ ਆਪਾਂ ਸਰੋਂ ਦੇ ਤੇਲ 'ਚ ਬਣਾਵਾਂਗੇ। ਤੇ ਮੈਂ ਲੈ ਲਿਆ ਜੀ ਸਰੋਂ ਦਾ ਤੇਲ, ਤੁਸੀਂ ਆਪਣੀ ਪਾਲਕ ਦੇ ਹਿਸਾਬ ਨਾਲ ਜਿਹੜਾ ਆਪਣਾ ਤੇਲ ਆ ਲੈ ਲਓ। ਤੇ ਮੈਂ ਮਤਲਬ ਕਿ ਅੱਧੀ ਕੁ ਕੜਛੀ ਦੇ ਹਿਸਾਬ ਨਾਲ ਜਿਹੜਾ ਆ ਸਰੋਂ ਦਾ ਤੇਲ ਲੈ ਲਿਆ। ਤਾਂ ਹੁਣ ਇਹਨੂੰ ਆਪਾਂ ਗਰਮ ਕਰਕੇ ਤੇ ਇਹਦਾ ਧੂੰਆਂ ਜਿਹੜਾ ਆ ਉਹ ਕੱਢਾਂਗੇ ਤੇਲ ਦਾ। ਤੇਲ ਜਿਹੜਾ ਆ ਦੇਖੋ ਆਪਣਾ ਗਰਮ ਹੋ ਗਿਆ, ਤੇ ਮੈਂ ਇਹਦੇ ਵਿੱਚ ਆਪਣਾ ਜਿਹੜਾ ਆ ਜੀਰਾ ਪਹਿਲਾਂ ਪਾ ਦਾਂਗੇ ਆਪਾਂ। ਥੋੜ੍ਹਾ ਜਿਹਾ ਮੈਂ ਜੀਰਾ ਪਾਤਾ। ਤੇਲ ਜਿਹੜਾ ਗਰਮ ਹੋ ਕਰਕੇ ਆਪਾਂ ਥੋੜ੍ਹਾ ਠੰਡਾ ਕਰ ਲਿਆ, ਇਸ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਠੰਡਾ ਹੋ ਗਿਆ। ਤੇ ਜੀਰਾ ਪਾਤਾ ਤੇ ਹੁਣ ਮੈਂ ਨਾਲ ਹੀ ਪਾ ਦੂੰਗੀ ਇਹਦੇ ਹਿੰਗ ਪਾਉਂਗੀ ਥੋੜ੍ਹੀ ਜਿਹੀ। ਤੇ ਆਪਣੇ ਡਾਈਜੈਸਟ ਲਈ ਵਧੀਆ ਹੁੰਦੀ ਹੈ ਹਿੰਗ। ਤੇ ਥੋੜ੍ਹਾ ਜਿਹਾ ਆਪਣਾ ਜਿਹੜਾ ਆ ਜੀਰਾ ਜਿਹੜਾ ਆ ਤਿੜਕ ਗਿਆ ਆ। ਤੇ ਹੁਣ ਆਪਾਂ ਲਸਣ ਪਾ ਦਾਂਗੇ। ਮੈਂ ਬਰੀਕ ਲਸਣ ਕੱਟ ਕੇ ਪਾਇਆ, ਪੀਸ ਕੇ ਵੀ ਪਾ ਸਕਦੇ ਆ, ਤੇ ਆਪਾਂ ਕੱਟ ਕੇ ਪਾਇਆ। ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਗੋਲਡਨ ਜਿਹਾ ਕਰ ਲਾਂਗੇ। ਲਸਣ ਆਪਣਾ ਗੋਲਡਨ ਬਰਾਊਨ ਜਿਹਾ ਹੋ ਗਿਆ ਤੇ ਮੈਂ ਇਹਦੇ ਵਿੱਚ ਇੱਕ ਲਾਲ ਮਿਰਚ ਪਾ ਦੂੰਗੀ, ਕਸ਼ਮੀਰੀ ਲਾਲ ਮਿਰਚ ਆ। ਤੇ ਹੁਣ ਮੈਂ ਪਾ ਦੂੰਗੀ ਜੀ ਆਪਣਾ ਪਿਆਜ਼ ਜਿਹੜਾ ਕੱਟਿਆ ਸੀ ਬਰੀਕ, ਉਹ ਪਾ ਦਾਂਗੇ। ਤੇ ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਪਿਆਜ਼ ਆਪਣਾ ਦੇਖੋ ਜੀ ਭੁੱਜ ਗਿਆ ਆ। ਕਈ ਵਾਰੀ ਆਪਣੇ ਤੇਲ ਪਤਾ ਨਹੀਂ ਕਿਸ ਤਰ੍ਹਾਂ ਦੇ ਆਉਂਦੇ ਆ ਕਿ ਸਰੋਂ ਦੇ ਜਿਹੜੇ ਆ, ਕਿ ਕਈ ਵਾਰੀ ਇਹਨਾਂ ਵਿੱਚ ਝੱਗ ਬਹੁਤ ਆਉਂਦੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਣਾ ਇਹ ਕਿਉਂ ਝੱਗ ਇਸ ਤਰ੍ਹਾਂ ਆਉਂਦੀ ਆ। ਤੁਹਾਡੇ ਵੀ ਕਦੀ ਤੇਲ ਵਿੱਚ ਇਸ ਤਰ੍ਹਾਂ ਝੱਗ ਆਈ ਹੈ ਜਦੋਂ ਆਪਾਂ ਤੜਕਾ ਲਾਉਂਦੇ ਆ? ਮੈਂ ਗਰਮ ਕੀਤਾ ਆ, ਫਿਰ ਵੀ ਗਰਮ ਕਰਕੇ ਧੂੰਆਂ ਕੱਢ ਕੇ ਇਹਨੂੰ ਠੰਡਾ ਕੀਤਾ ਆ। ਆਪਾਂ ਹੋਰ ਤੇਲ ਲਿਆਂਦਾ ਸੀਗਾ ਨਵਾਂ, ਤੇ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੇਖੋ ਝੱਗ ਆਉਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਮਿਰਚਾਂ ਜਿਹੜੀਆਂ ਗ੍ਰਾਈਂਡ ਕੀਤੀਆਂ ਸੀ, ਇਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਭੁੰਨ ਲਾਂਗੇ। ਤੇ ਹੁਣ ਆਪਾਂ ਆਪਣੇ ਬਾਕੀ ਦੇ ਮਸਾਲੇ ਜਿਹੜੇ ਆ ਉਹ ਪਾ ਲੈਂਦੇ ਆ। ਤੇ ਮੈਂ ਇਹਦੇ ਵਿੱਚ ਹਲਦੀ ਆਪਾਂ ਬਹੁਤ ਥੋੜ੍ਹੀ ਜਿਹੀ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਇਹਦਾ ਕਲਰ ਜਿਹੜਾ ਆ ਉਹ ਆਪਾਂ ਹਰਾ ਹੀ ਰਵੇ ਪਾਲਕ ਦਾ ਆਪਣੀ ਦਾ। ਤੇ ਮੈਂ ਥੋੜ੍ਹਾ ਜਿਹਾ ਆਪਣਾ ਕਾਲੀ ਮਿਰਚ ਪਾਤੀ, ਹਲਦੀ ਪਾਤੀ ਤੇ ਗਰਮ ਧਨੀਆ ਪਾਊਡਰ ਪਾਉਂਗੀ। ਇਹ ਮੈਂ ਚਮਚਾ ਮੇਰੇ ਕੋਲ ਛੋਟਾ ਹੀ ਆ, ਤੇ ਇਹ ਮੈਂ ਪੌਣਾ ਕੁ ਚਮਚਾ ਜਿਹੜਾ ਆ ਉਹ ਪਾਤਾ।
ਤੇ ਥੋੜ੍ਹੀ ਜਿਹੀ ਪਾਉਂਗੀ ਜੀ ਲਾਲ ਮਿਰਚ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਇਹ ਕੌੜੀ ਨਹੀਂ ਹੈਗੀ ਇੰਨੀ, ਕਸ਼ਮੀਰੀ ਲਾਲ ਮਿਰਚ ਹੀ ਆ ਤੇ ਇਹ ਇੰਨੀ ਜ਼ਿਆਦਾ ਕੌੜੀ ਨਹੀਂ ਹੁੰਦੀ ਹੈਗੀ। ਤੇ ਮਸਾਲਿਆਂ ਨੂੰ ਹੁਣ ਜਿਹੜਾ ਆਪਾਂ ਭੁੰਨ ਲੈਂਦੇ ਆ। ਇਹਦੇ ਵਿੱਚ ਆਪਾਂ ਕੋਈ ਵੀ ਖੜੇ ਮਸਾਲੇ ਬਹੁਤੇ ਜ਼ਿਆਦਾ ਨਹੀਂ ਪਾਈਦੇ, ਬਸ ਆਪਾਂ ਨਾਰਮਲ ਜਿੱਦਾਂ ਆਪਾਂ ਲੂਣ ਮਸਾਲੇ ਪਾਈਦੇ ਆ, ਉਹੀ ਪਾਈਦੇ ਆ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹ 'ਚ ਟਮਾਟਰ। ਟਮਾਟਰ ਜਿਹੜਾ ਮੈਂ ਕੱਟ ਕੇ ਪਾਇਆ, ਪਿਊਰੀ ਕਰਕੇ ਵੀ ਪਾ ਸਕਦੇ ਆ। ਤੇ ਹੁਣ ਆਪਾਂ ਟਮਾਟਰ ਨੂੰ ਜਿਹੜਾ ਆ ਭੁੰਨ ਲਾਂਗੇ। ਤੇ ਮੈਂ ਇਹਦੇ ਵਿੱਚ ਆਪਣਾ ਟਮਾਟਰ ਜਿਹੜਾ ਛੇਤੀ ਭੁੱਜ ਜਵੇ ਤੇ ਮੈਂ ਇਹਦੇ ਵਿੱਚ ਲੂਣ ਪਾ ਦੂੰਗੀ। ਪਾਲਕ ਵਿੱਚ ਆਪਾਂ ਲੂਣ ਨਹੀਂ ਪਾਇਆ ਬੋਇਲ ਕਰਦੇ ਸਮੇਂ, ਤੇ ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦਾਂਗੇ। ਲੂਣ ਆਪਣੇ ਟੇਸਟ ਅਕੋਰਡਿੰਗ ਜਿਹੜਾ ਆ ਪਾ ਲਓ। ਤੇ ਇਹਨੂੰ ਹੁਣ ਆਪਾਂ ਕਰ ਲਾਂਗੇ ਜੀ ਮਿਕਸ, ਤੇ ਆਪਾਂ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ ਤੜਕੇ ਨੂੰ, ਜਦੋਂ ਤੱਕ ਜਿਹੜਾ ਆਪਣਾ ਟਮਾਟਰ ਆ ਭੁੱਜ ਨਹੀਂ ਜਾਂਦੇ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਂਗੀ ਤਾਂ ਕਿ ਆਪਣੇ ਮਸਾਲੇ ਜਿਹੜੇ ਜਲਣ ਨਾ ਤੇ ਟਮਾਟਰ ਜਿਹੜਾ ਆ ਉਹ ਗਲ ਵੀ ਜਾਊਗੇ ਛੇਤੀ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਮਸਾਲੇ ਦੇਖੋ ਜੀ ਆਪਣੇ ਭੁੱਜ ਗਏ ਆ ਸਾਰੇ, ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਕੌਰਨ, ਤੇ ਇਹ ਵੀ ਜਿਹੜੇ ਆ ਪੱਕ ਜਾਣਗੇ। ਵੈਸੇ ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੁੰਦੀ, ਫਿਰ ਵੀ ਇਹਨਾਂ ਨੂੰ ਥੋੜ੍ਹਾ ਆਪਾਂ ਤੜਕੇ ਦੇ ਵਿੱਚ ਹੀ ਪਾ ਦਿੱਤਾ ਹੁਣ। ਤੇ ਇਹ ਵੀ ਜਿਹੜੀ ਇਹਨਾਂ 'ਚ ਵੀ ਜਿਹੜਾ ਮਸਾਲਾ ਆ ਉਹ ਚੰਗੀ ਤਰ੍ਹਾਂ ਦੇ ਨਾਲ ਰਚ ਜਾਊਗਾ, ਫਿੱਕੇ ਨਾ ਲੱਗਣਗੇ ਫਿਰ ਵਿੱਚ ਇਹ ਜਿਹੜੇ ਕੌਰਨ ਆ, ਜੇ ਇਸ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਹੀ ਪਾ ਦਾਂਗੇ। ਬਹੁਤ ਹੀ ਟੇਸਟੀ ਤੇ ਹੈਲਦੀ ਜਿਹੜੇ ਆ ਇਹ ਬਣੂਗੇ, ਕਿਉਂਕਿ ਇਹਨਾਂ ਵਿੱਚ ਫਾਈਬਰ ਵੀ ਹੁੰਦਾ ਆ ਤੇ ਵਿਟਾਮਿਨ ਡੀ ਵੀ ਹੁੰਦਾ ਆ। ਬਹੁਤ ਟੇਸਟੀ ਜਿਹੜੀ ਇਹ ਸਬਜ਼ੀ ਇਸ ਤਰ੍ਹਾਂ ਦੀ ਬਣਦੀ ਆ। ਜੇ ਆਪਣੇ ਕੋਲ ਕਈ ਵਾਰੀ ਪਨੀਰ ਨਹੀਂ ਹੈਗਾ ਘਰ, ਤੇ ਤੁਸੀਂ ਇਸ ਤਰ੍ਹਾਂ ਕੌਰਨ ਪਾਲਕ ਦੀ ਸਬਜ਼ੀ ਜਿਹੜੀ ਆ ਬਹੁਤ ਹੀ ਛੇਤੀ ਬਣਾ ਕੇ ਬਣਾ ਸਕਦੇ ਹੋ, ਦੇ ਸਕਦੇ ਆ ਆਪਣੇ ਗੈਸਟਾਂ ਨੂੰ। ਤੁਸੀਂ ਆਪ ਵੀ ਖਾ ਸਕਦੇ, ਜਿੱਦਾਂ ਆਪ ਵੀ ਬਣਾਓ ਘਰ ਬਹੁਤ ਛੇਤੀ ਛੇਤੀ। ਆਪਾਂ ਨੂੰ ਕੋਈ ਸਵੇਰ ਸਵੇਰੇ ਜਾਂ ਦੁਪਹਿਰ ਨੂੰ ਕਈ ਵਾਰੀ ਨਹੀਂ ਕੁਛ ਹੁੰਦਾ, ਤੇ ਆਪਾਂ ਜਲਦੀ ਜਲਦੀ ਇਹ ਸਬਜ਼ੀ ਬਹੁਤ ਛੇਤੀ ਬਣ ਜਾਂਦੀ ਆ। ਤੇ ਇਹਨਾਂ ਨੂੰ ਹੁਣ ਪਕਾਉਣੇ ਆ ਥੋੜ੍ਹੇ ਜਿਹਾ ਆਪਾਂ। ਕੌਰਨ ਵੀ ਦੇਖੋ ਆਪਣੇ ਪੱਕ ਗਏ ਆ, ਤੇ ਹੁਣ ਆਪਾਂ ਜਿਹੜੀ ਪਾਲਕ ਗ੍ਰਾਈਂਡ ਕਰਕੇ ਰੱਖੀ ਸੀ, ਇਹ ਪਾ ਦਾਂਗੇ ਆਪਣੀ। ਬਹੁਤ ਹੀ ਟੇਸਟੀ ਜਿਹੜੀ ਆ ਪਾਲਕ, ਇਸ ਤਰ੍ਹਾਂ ਕੌਰਨ ਪਾਲਕ ਜਿਹੜੀ ਆਪਣੀ ਸਬਜ਼ੀ ਬਣੂਗੀ। ਦੇਖੋ ਕਿੰਨੀ ਵਧੀਆ ਆਪਣੀ ਕੌਰਨ ਪਾਲਕ ਦੀ ਸਬਜ਼ੀ ਜਿਹੜੀ ਇਹ ਗ੍ਰੇਵੀ ਵਾਲੀ ਬਣੂਗੀ। ਤੁਸੀਂ ਮਤਲਬ ਕੱਟ ਕੇ ਵੀ ਬਣਾ ਸਕਦੇ ਆ, ਬਰੀਕ ਬਰੀਕ ਕੱਟ ਕੇ। ਜੇ ਤੁਸੀਂ ਇਸ ਤਰ੍ਹਾਂ ਗ੍ਰੇਵੀ ਜਿੱਦਾਂ ਨਹੀਂ ਬਣਾਉਣੀ ਹੈਗੀ, ਤੇ ਕੱਟ ਕੇ ਵੀ ਆਪਾਂ ਜਿਹੜੀ ਆ ਤੇ ਉਹਨੂੰ ਬਲਾਂਚ ਨਾ ਕਰੋ, ਮਤਲਬ ਪਾਣੀ ਵਿੱਚ, ਫਿਰ ਉਹਨੂੰ ਇਸੇ ਤਰ੍ਹਾਂ ਬਣਾ ਲਓ ਤੇ ਇਸੇ ਤਰ੍ਹਾਂ ਵੀ ਬਹੁਤ ਵਧੀਆ ਬਣ ਜਾਂਦੀ ਆ।
ਤੇ ਹੁਣ ਇਹਨੂੰ ਆਪਾਂ ਥੋੜਾ ਪਕਾ ਲਾਂਗੇ ਤਾਂ ਕਿ ਆਪਣੀ ਜਿਹੜੀ ਆ ਮਸਾਲੇ ਆ ਪਾਲਕ ਦੇ ਵਿੱਚ ਤੇ ਕੌਰਨ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ ਤੇ ਸਬਜ਼ੀ ਆਪਣੀ ਵਧੀਆ ਜਿਹੀ ਬਣ ਜਾਏ। ਜੇ ਤੁਸੀਂ ਇਹਨੂੰ ਪਤਲਾ ਕਰਨਾ ਚਾਹੁੰਦੇ ਆ ਹੋਰ, ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਸਕਦੇ ਆ। ਮੈਂ ਥੋੜਾ ਜਿਹਾ ਗ੍ਰਾਈਂਡਰ ਧੋ ਕੇ ਇਹਦੇ ਵਿੱਚ ਪਾਣੀ ਪਾ ਦੂੰਗੀ। ਥੋੜਾ ਜਿਹਾ ਮੈਂ ਇਹ 'ਚ ਗ੍ਰਾਈਂਡਰ ਧੋ ਕੇ ਜਿਹੜਾ ਪਾਣੀ ਪਾ ਦਿੱਤਾ। ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਢੱਕ ਕੇ ਪਕਾ ਲਾਂਗੇ 5-7 ਕੁ ਮਿੰਟ, ਜਾਂ ਜਦੋਂ ਤੱਕ ਜਿਹੜੀ ਆਪਣੀ ਸਬਜ਼ੀ ਆ ਬਣ ਨਹੀਂ ਜਾਂਦੀ। ਤੁਹਾਨੂੰ ਲੱਗਦਾ ਕਿ ਆਪਣੀ ਸਬਜ਼ੀ ਜਿਹੜੀ ਹੁਣ ਬਣ ਗਈ ਆ। ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ, ਕਿਉਂਕਿ ਪਾਲਕ ਜਿਹੜੀ ਆਪਣੀ ਪੱਕੀ ਹੋਈ ਆ ਪਹਿਲਾਂ ਹੀ। ਤੇ ਪਾਲਕ ਦੇ ਵਿੱਚ ਕਿੰਨੇ ਗੁਣ ਤੱਤ ਹੁੰਦੇ ਆ। ਪਾਲਕ ਵਿੱਚ ਵਿਟਾਮਿਨ ਈ ਤੇ ਸੀ ਹੁੰਦਾ ਆ, ਕਿਉਂਕਿ ਆਪਣੇ ਲਈ ਬਹੁਤ ਵਧੀਆ ਆ, ਬੱਚਿਆਂ ਲਈ ਵੀ ਵਧੀਆ, ਸਾਰਿਆਂ ਲਈ ਪਾਲਕ ਜਿਹੜੀ ਆ ਬਹੁਤ ਵਧੀਆ ਹੁੰਦੀ ਆ। ਤੇ ਕਿੰਨੇ ਵਧੀਆ ਕੌਰਨ ਤੇ ਪਾਲਕ ਦੀ ਆਪਣੀ ਸਬਜ਼ੀ ਬਣੂਗੀ ਇਹ। ਸਬਜ਼ੀ ਆਪਾਂ ਦੇਖ ਲੈਂਦੇ ਆ। ਤੇ ਸਬਜ਼ੀ ਦੇਖੋ ਜੀ ਆਪਣੀ ਜਿਹੜੀ ਆ ਕੌਰਨ ਪਾਲਕ ਦੀ ਹੋ ਗਈ ਆ ਬਹੁਤ ਵਧੀਆ ਗ੍ਰੇਵੀ ਵਾਲੀ ਤੇ ਪਤਲੀ ਪਤਲੀ। ਜੇ ਤੁਹਾਡੇ ਕੋਲ ਕਈ ਵਾਰ ਜ਼ਿਆਦਾ ਵਾਰੀ ਪਾਣੀ ਪੈ ਜਾਂਦਾ ਆ, ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਮੱਕੀ ਦਾ ਆਟਾ ਪਾ ਕੇ ਤੇ ਇਹਨੂੰ ਸਹੀ ਕਰ ਸਕਦੇ ਹੋ, ਕਿਉਂਕਿ ਮੱਕੀ ਦਾ ਆਟਾ ਜਿਹੜਾ ਆ ਉਹ ਛੇਤੀ ਪਾਣੀ ਜਿਹੜਾ ਆ ਪੀ ਲੈਂਦਾ ਆ। ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਟੇਸਟੀ ਆਪਣੀ ਜਿਹੜੀ ਆ ਫਾਈਬਰ ਵਾਲੀ, ਵਿਟਾਮਿਨ ਈ ਸੀ ਵਾਲੀ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਗਈ ਆ। ਤੁਸੀਂ ਬੱਚਿਆਂ ਨੂੰ, ਬੜਿਆਂ ਨੂੰ, ਇਸ ਤਰ੍ਹਾਂ ਸਾਰਿਆਂ ਨੂੰ palak corn ਦੀ ਸਬਜ਼ੀ ਜਿਹੜੀ ਬਣਾ ਕੇ ਖਿਲਾ ਸਕਦੇ ਆ। ਕਿੰਨੀ ਵਧੀਆ ਦੇਖੋ ਬਣੀ ਆ ਸਬਜ਼ੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਇਸ ਤਰ੍ਹਾਂ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਇਹ palak corn ਦੀ ਸਬਜੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਰੀਮ, ਤੇ ਥੋੜੀ ਜਿਹੀ ਆਪਾਂ ਕਰੀਮ ਪਾਵਾਂਗੇ ਇਹ 'ਚ। ਮੇਰੇ ਕੋਲ ਕਰੀਮ ਆ, ਜੇ ਤੁਸੀਂ ਮਲਾਈ ਪਾ ਸਕਦੇ ਆ, ਤੇ ਆਪਾਂ ਇਹਦੇ ਤੇ ਕਰੀਮ ਥੋੜੀ ਜਿਹੀ ਪਾਵਾਂਗੇ ਤੇ ਇਹਦੇ ਨਾਲ ਹੋਰ ਵੀ ਰਿਚ ਸਬਜ਼ੀ ਆਪਣੀ ਬਣ ਜੂਗੀ। ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਜਿਹੜੀ ਆਪਣੀ ਕੌਰਨ ਪਾਲਕ ਦੀ ਇਸ ਤਰ੍ਹਾਂ ਸਬਜ਼ੀ ਜਿਹੜੀ ਆ ਬਣੂਗੀ ਕਰੀਮੀ ਕਰੀਮੀ, ਬਹੁਤ ਹੀ ਟੇਸਟੀ ਤੇ ਹੈਲਦੀ ਬਣਦੀ ਆ। ਤੇ ਸਤਿ ਸ੍ਰੀ ਅਕਾਲ ਜੀ। ਇਸ ਤਰ੍ਹਾਂ ਬਣਾ ਕੇ ਤੁਸੀਂ ਵੀ ਖਾਓ। ਸਤਿ ਸ੍ਰੀ।